ਅਸੀਂ ਪੰਜਗਰਾਈ ਕਲਾਂ ਦੀ ਚੌਂਕੀ ਦੇ ਵਿੱਚ ਆਪਦੀ ਕਾਰਵਾਈ ਦਰਜ ਕਰਵਾਈ, ਆਪਦੀ ਜੋ ਸ਼ਿਕਾਇਤ ਦਰਜ ਕਰਾਈ, ਉਸ ਸ਼ਿਕਾਇਤ ਦੇ ਆਧਾਰ ਦੇ ਉੱਪਰ ਪੁਲਿਸ ਪ੍ਰਸ਼ਾਸਨ ਨੇ ਬਹੁਤ ਹੀ ਜਲਦੀ ਇਸ ਕਾਰਵਾਈ ਨੂੰ ਅਮਲੀ ਜਾਮਾ ਪਹਿਨਾ ਕਰਕੇ ਉਸ ਦੇ ਉੱਪਰ ਜੋ ਪਰਚਾ ਦਰਜ ਕੀਤਾ ਹੈ, ਉਸ ਤੋਂ ਸਾਰਾ ਨਗਰ ਪੰਜਗਰਾਈ ਕਲਾਂ ਦੀ ਸੰਗਤ, ਸਮੂਹ ਨਗਰ ਪੰਚਾਇਤ ਮੌਜੂਦਾ ਔਰ ਸਾਬਕਾ ਔਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਔਰ ਦਾਸ ਪੂਰੀ ਤਰ੍ਹਾਂ ਸੰਤੁਸ਼ਟ ਹਾਂ ਅਸੀਂ, ਔਰ ਜੋ ਕਾਰਵਾਈ ਪੁਲਿਸ ਨੇ ਕੀਤੀ ਹੈ, ਉਹਦੇ ਲਈ ਅਸੀਂ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਮੁਕੱਦਮਾ ਜਿਹੜਾ ਗੁਰਪ੍ਰੀਤ ਸਿੰਘ, ਜੋ ਕਿ ਪਿੰਡ ਪੰਜਗਰਾਈ ਚ ਬਾਬਾ ਬੁੱਢਾ ਦਲ ਦੇ ਗੁਰਦੁਆਰਾ ਸਾਹਿਬ ਚ ਬਤੌਰ ਸੇਵਾਦਾਰ ਕੰਮ ਕਰ ਰਿਹਾ, ਇਹਨਾਂ ਨੇ ਪੰਜਗਰਾਈ ਦੇ ਰਹਿਣ ਵਾਲੇ ਇੱਕ ਸੁਖਜਿੰਦਰ ਸਿੰਘ ਦੇ ਬੇਟੇ ਤਰਨਪ੍ਰੀਤ ਸਿੰਘ ਨੂੰ ਅੰਮ੍ਰਿਤ ਦਾ ਜਿਹੜਾ ਅੰਮ੍ਰਿਤ ਛਕਵਾਇਆ ਸੀਗਾ ਆਪਣੇ ਬਾਬਾ ਬੁੱਢਾ ਦਲ ਵੱਲੋਂ, ਤੇ ਅੰਮ੍ਰਿਤ ਛਕਣ ਉਪਰੰਤ ਉਸ ਨੂੰ ਇੱਕ ਲਾਇਸੈਂਸ ਜਾਰੀ ਕੀਤਾ ਗਿਆ ਸੀ ਬਾਬਾ ਬੁੱਢਾ ਦਲ ਜੀ ਵੱਲੋਂ, ਜਿਸ ਉੱਤੇ ਕੁਝ ਗੁਰਬਾਣੀ ਦੀਆਂ ਤੁਕਾਂ ਵੀ ਲਿਖੀਆਂ ਹੋਈਆਂ ਸਨ। ਸੁਖਜਿੰਦਰ ਸਿੰਘ, ਜੋ ਕਿ ਤਰਨਪ੍ਰੀਤ ਦਾ ਬਾਪ ਹੈ, ਉਹਦਾ ਆਪਣੇ ਭਰਾ ਨਾਲ ਘਰੇਲੂ ਝਗੜਾ ਸੀਗਾ, ਜੋ ਉਸ ਝਗੜੇ ਦੌਰਾਨ ਸੁਖਜਿੰਦਰ ਸਿੰਘ ਨੇ ਬਾਬਾ ਬੁੱਢਾ ਦਲ ਵੱਲੋਂ ਉਸ ਦੀ ਮਦਦ ਨਾ ਕਰਨ ਕਾਰਨ ਗੁੱਸੇ ਵਿੱਚ ਆ ਕੇ ਉਹ ਲਾਇਸੈਂਸ ਪਾੜ ਦਿੱਤਾ ਸੀ, ਜਿਸ ਉੱਤੇ ਕੁਝ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਸਨ, ਜਿਸ ਤੇ ਬਾਬਾ ਗੁਰਪ੍ਰੀਤ ਸਿੰਘ, ਜੋ ਕਿ ਸੇਵਾਦਾਰ ਹੈ ਗੁਰਦੁਆਰਾ ਸਾਹਿਬ ਵਿੱਚ, ਉਹਨਾਂ ਨੇ ਕੰਪਲੇਂਟ ਕੀਤੀ ਸੀ ਤੇ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਸੁਖਜਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਦੀ ਗ੍ਰਿਫਤਾਰੀ ਲਈ ਟੀਮਾਂ ਭੇਜੀਆਂ ਜਾ ਚੁੱਕੀਆਂ ਹਨ। ਇਹ ਸਾਰਾ ਮਾਮਲਾ ਜਿਹੜਾ ਘਰੇਲੂ ਵਿਵਾਦ ਦੇ ਕਾਰਨ ਸੁਖਜਿੰਦਰ ਸਿੰਘ ਵੱਲੋਂ ਗੁੱਸੇ ਵਿੱਚ ਆ ਕੇ ਬਾਬਾ ਬੁੱਢਾ ਦਲ ਵੱਲੋਂ ਜੋ ਲਾਇਸੈਂਸ ਜਾਰੀ ਕੀਤਾ, ਲਾਇਸੈਂਸ ਪਾੜਨ ਕਰਕੇ ਇਹ ਕਾਰਵਾਈ ਅਮਲ 'ਚ ਆਈ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।